ਮਨ ਤਨ ਰਤਾ, ਰਤੇ ਦਾ ਅਰਥ ਹੈ ਰੰਗਿਆ ਹੋਇਆ। ਜਿਹੜਾ ਜੀਵ ਵਾਹਿਗੁਰੂ ਦੇ ਚਰਨਾਂ ਕਮਲਾਂ ਨਾਲ ਪਿਆਰ ਕਰਦਾ, ਮਨ ਤਨ ਰਤਾ ਸੱਚ ਰੰਗ, ਉਹਦਾ ਮਨ ਵੀ ਰੰਗਿਆ ਰਹਿੰਦਾ ਤੇ ਉਹਦਾ ਤਨ ਵੀ ਰੰਗਿਆ ਰਹਿੰਦਾ, ਦੋਵੇਂ। ਪਰ ਰੰਗਿਆ ਵੀ ਕਾਹਦੇ ਨਾਲ ਰਹਿੰਦਾ? ਸੱਚ ਰੰਗ। ਉਹਦਾ ਨਾ ਤਾਂ ਸਿਰਫ ਤਨ ਰੰਗਿਆ ਰਹਿੰਦਾ ਏ ਤੇ ਨਾ ਹੀ ਸਿਰਫ ਮਨ ਰੰਗਿਆ ਰਹਿੰਦਾ ਹੈ। ਇੱਥੇ ਗੱਲ ਸਮਝਣੀ ਪਊਗੀ, ਜਿਹੜੇ ਲੋਕ ਇਹ ਢੁੱਚਰ ਡਾਹੁੰਦੇ ਨਾ, ਝੂਠ ਅਸੀਂ ਕਦੇ ਬੋਲਿਆ ਨਹੀਂ, ਨਸ਼ਾ ਅਸੀਂ ਕਦੇ ਕੋਈ ਕਰਦੇ ਨਹੀਂ, ਗੁਰਦੁਆਰੇ ਅਸੀਂ ਜਾਂਦੇ ਹਾਂ, ਪਾਠ ਵੀ ਕਰਦੇ ਹਾਂ, ਭਲਾ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਸਾਹਿਬ ਕਹਿੰਦੇ, ਜਿਹਦਾ ਮਨ ਸੱਚੇ ਰੰਗ ਵਿੱਚ ਰੰਗਿਆ ਗਿਆ, ਉਹਦਾ ਤਨ ਵੀ ਸਜਦਾ ਹੈ। ਜਿਹਦਾ ਮਨ ਰੰਗਿਆ ਗਿਆ ਹੈ, ਉਹਨੂੰ ਭਲਾ ਫਿਰ ਆਪਣੇ ਪ੍ਰੀਤਮ ਪਿਆਰੇ ਦੀਆਂ ਨਿਸ਼ਾਨੀਆਂ ਪਾਉਣ ਦਾ ਹਰਜ਼ ਵੀ ਕੀ ਹੈ? ਮੈਂ ਕਹਿੰਦਾ ਵਿਆਹ ਤਾਂ ਕਰਵਾਇਆ, ਕੁੜੀ ਆਖੇ ਵਿਆਹ ਤਾਂ ਕਰਵਾਇਆ, ਪਰ ਮੈਂ ਚੂੜਾ ਨਹੀਂ ਪਾਉਂਦੀ, ਮੈਂ ਸਹੁਰੇ ਘਰ ਦੀਆਂ ਰਹੁ ਰੀਤਾਂ ਨਹੀਂ ਮੰਨਦੀ, ਵਿਆਹ ਮੈਂ ਕਰਵਾਇਆ ਹੈ। ਚਲੋ ਚੂੜਾ ਕਿਤੇ ਨਾ ਪਾਉਣ ਦਾ ਰਿਵਾਜ ਵੀ ਹੋਊ ਕਿਸੇ ਸਮਾਜ 'ਚ, ਪਰ ਜਿਸ ਟੱਬਰ 'ਚ ਜਾਣਾ ਉਹਦੀਆਂ ਰਹੁ ਰੀਤਾਂ ਮੰਨਣ ਤੋਂ ਇਨਕਾਰ ਕਿੱਦਾਂ ਹੋ ਸਕਦਾ? ਉੱਥੇ ਦਾ ਖਾਣਾ ਪੀਣਾ, ਉੱਠਣਾ, ਜਾਣਾ, ਆਉਣਾ, ਸੌਣਾ, ਪਰਿਵਾਰ ਦੇ ਜੀਆਂ ਦੀਆਂ ਲੋੜਾਂ, ਰਸੋਈ ਦਾ ਕੰਮ ਕਾਜ, ਉਹ ਤੋਂ ਕਿੱਦਾਂ ਮੁੱਕਰ ਸਕਦੇ ਹਾਂ? ਜਿਹੜੇ ਇਹ ਤਾਂ ਆਖਦੇ ਨੇ ਅਸੀਂ ਸਭ ਕੁਝ ਕਰਦੇ ਹਾਂ, ਭਾਵ ਜੋ ਇੱਕ ਅੰਮ੍ਰਿਤਧਾਰੀ ਨੂੰ ਕਰਨਾ ਚਾਹੀਦਾ, ਪਰ ਅਸੀਂ ਅੰਮ੍ਰਿਤ ਨਹੀਂ ਛਕਦੇ। ਸਾਹਿਬ ਦਾ ਅੱਜ ਦਾ ਫਰਮਾਨ ਪੜ੍ਹ ਕੇ ਤਾਂ ਦੇਖੋ, ਮਨ ਤਨ ਦੋਵਾਂ ਦੀ ਗੱਲ ਕੀਤੀ। ਇਹ ਨਹੀਂ ਆਖਿਆ ਕਿ ਉਹਦਾ ਮਨ ਰੰਗਿਆ ਜਾਊਗਾ, ਕੱਲਾ ਇਹ ਵੀ ਨਹੀਂ ਆਖਿਆ ਕਿ ਉਹਦਾ ਤਨ ਰੰਗਿਆ ਜਾਊਗਾ, ਕਿਉਂਕਿ ਕੱਲੇ ਜਿਨ੍ਹਾਂ ਦੇ ਤਨ ਰੰਗੇ ਨੇ ਉਹ ਵੀ ਬੰਦੇ ਬੜੇ ਖਤਰਨਾਕ ਨੇ। ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਕੱਲੇ ਮਨ ਦੇ ਰੰਗੇ ਮੁਬਾਰਕ ਹੈ ਭਈ ਤੁਹਾਨੂੰ, ਪਰ ਜਦੋਂ ਮਨ ਰੰਗਿਆ ਜਾਵੇ ਤੇ ਤਨ ਉੱਪਰ ਉਹਦਾ ਅਸਰ ਦਿਸਣਾ ਚਾਹੀਦਾ ਕਿ ਮੈਂ ਆਪਣੇ ਪ੍ਰੀਤਮ ਪਿਆਰੇ ਦੀ ਯਾਦ ਵਿੱਚ ਸ੍ਰੀ ਸਾਹਿਬ ਵੀ ਪਹਿਨੀ ਹੈ, ਕੜਾ ਵੀ ਪਹਿਨਿਆ ਹੈ, ਮੈਂ ਕੇਸ ਵੀ ਰੱਖੇ ਨੇ, ਮੈਂ ਦਾੜ੍ਹੀ ਵੀ ਨਹੀਂ ਕਟਾਉਂਦਾ, ਮੇਰੇ ਪ੍ਰੀਤਮ ਪਿਆਰੇ ਦਾ ਮੈਨੂੰ ਹੁਕਮ ਹੈ। ਮਨ ਤਨ ਰਤਾ ਸੱਚ ਰੰਗ। ਤੇ ਜਦੋਂ ਮਨ ਰੰਗਿਆ ਗਿਆ, ਤਨ ਨੂੰ ਰੰਗਦਿਆਂ ਹਰਜ਼ ਕੋਈ ਨਹੀਂ ਹੈ। ਇੱਕ ਬਾਹਰੀ ਬਦਲਾਅ ਹੀ ਹੈ ਨਾ, ਜੇ ਅੰਦਰੋਂ ਆ ਗਿਆ ਤੇ ਬਾਹਰੋਂ ਬਦਲਾਅ ਲਿਆਉਣਾ ਤੇ ਬੜਾ ਸੌਖਾ, ਕਿਉਂਕਿ ਪਖੰਡੀਆਂ ਨੇ ਤੇ ਪਹਿਲਾਂ ਬਾਹਰੋਂ ਬਦਲਾਅ ਲਿਆਂਦਾ ਨਾ, ਕਿਉਂਕਿ ਸੌਖਾ ਸੀ। ਅੰਦਰਲਾ ਬਦਲਾਅ ਆਪਣੇ ਆਪ ਦੇ ਮਨ ਨੂੰ ਮਨਾਉਣਾ ਔਖਾ ਸੀ, ਉਹ ਇਹ ਕੰਮ ਨਹੀਂ ਕਰ ਸਕੇ। ਉਹਨਾਂ ਨੇ ਸੌਖਾ ਤੇ ਪਖੰਡ ਵਾਲਾ ਕੰਮ ਕੀਤਾ। ਇਸ ਲਈ ਸਾਹਿਬ ਸਮਝਾ ਰਹੇ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ।